ਲਓ ਜੀ, ਆਪਾਂ ਨੇ ਹੁਣ 1000 ਵਾਲੀ ਲੜੀ ਖੋਲ੍ਹਤੀ।
ਓਏ ਪਿੱਛੇ ਕਿਉਂ ਇਹਦੇ
ਇਹਨੂੰ ਲੱਗੇ ਹੁਣ ਅੱਗ ਲਾਉਣ। ਟੈਸਟਿੰਗ ਦੇਖਦੇ ਆਂ ਇਹਦੀ ਕਿਹੋ ਜਿਹੀ ਆ ਹੁਣ।
ਅੱਗ ਲਾ, ਮੈਂ ਵੀ ਲਾਣਾ।
ਇੱਕ ਉਹ ਆ 1000 ਵਾਲੀ, ਇੱਕ ਉਹ ਆ।
ਇੱਕ ਲੱਗਣੀ ਅੱਗ, ਇੱਕ ਨੂੰ ਲੱਗਣੀ ਆ। ਕੋਈ ਨਹੀਂ ਯਾਰ, ਇੱਕ ਮਿੰਟ ਓਏ।
ਚੱਲ ਖੜਤਾ ਜਾ।
ਲਓ ਜੀ, ਮੈਨੂੰ ਲੱਗਾ ਲੜੀ ਨੂੰ ਅੱਗ ਲਾਉਣ 1000 ਵਾਲੀ ਨੂੰ। ਲਓ ਜੀ, ਲਾਤੀ। ਟੈਸਟਿੰਗ ਦੇਖਦੇ ਆ 1000 ਲੜੀਆਂ ਦੀ। ਦੋਵੇਂ 1000 1000 ਦੀ ਨੇ। ਆਹ ਕਿਆ ਟੈਸਟਿੰਗ ਆ, ਕਿਆ ਟੈਸਟਿੰਗ ਆ ਵੀ 2000 ਲੜੀ। ਕਿਆ ਟੈਸਟਿੰਗ ਸੀਗੀ 2000 ਲੜੀ ਦੀ। ਬੱਚਾ ਇੱਥੇ ਹੋਰ।
ਉਹ ਤੇਰੇ ਡੈਡੀ ਦੇ ਬੱਚੇ ਓਏ।
ਲਓ ਜੀ, ਖਲਾਰਾ ਹੀ ਖਲਾਰਾ ਪਾਇਆ ਗਲੀ ਦੇ ਵਿੱਚ। ਉਹਦੇ ਉੱਪਰ ਖਲਾਰਾ ਹੀ ਖਲਾਰਾ। ਬੱਤੇ।